ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣਾ ਜੋ ਅੱਜ ਦਾ ਵਿਸ਼ਾ ਹੈ, ਅੱਜ ਆਪਾਂ ਗੱਲ ਕਰਾਂਗੇ ਚਾਹੇ ਕੁਝ ਵੀ ਹੋ ਜਾਵੇ, ਆਪਣੇ ਘਰ ਦੀਆਂ ਇਹ ਪੰਜ ਚੀਜ਼ਾਂ ਕਿਸੇ ਹੋਰ ਨੂੰ ਨਾ ਦੇਣਾ, ਨਹੀਂ ਤਾਂ ਸੰਗਤ ਜੀ ਘਰ ਦੀ ਬਰਕਤ ਰੁਕ ਜਾਵੇਗੀ, ਘਰ ਦੇ ਵਿੱਚ ਦੁੱਖ ਕਲੇਸ਼ ਵਧਣ ਲੱਗ ਜਾਣਗੇ। ਤਾਂ ਸੰਗਤ ਜੀ ਅੱਜ ਇਸ ਤਾਂ ਸੰਗਤ ਜੀ ਅੱਜ ਇਸੇ ਹੀ ਵਿਸ਼ੇ ਉੱਪਰ ਗੱਲ ਕਰਾਂਗੇ, ਪਰ ਇਸ ਵਿਸ਼ੇ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਰੀ ਹੀ ਸੰਗਤ ਅੱਗੇ ਬੇਨਤੀ ਕਰਾਂਗੇ ਕਿ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਸ਼ੁਕਰਾਨਾ ਜ਼ਰੂਰ ਕਰਨਾ ਹੈ, ਵਾਹਿਗੁਰੂ ਜ਼ਰੂਰ ਲਿਖਣਾ ਹੈ। ਤਾਂ ਸੰਗਤ ਜੀ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਸਾਡੇ ਘਰ ਦੇ ਵਿੱਚ ਤਰੱਕੀ ਆਉਂਦੀ ਹੈ, ਕਮਾਈ ਦੇ ਰਾਹ ਖੁੱਲ੍ਹ ਜਾਂਦੇ ਹਨ, ਬੱਚਿਆਂ ਦੇ ਕੰਮ ਵੀ ਬਣ ਰਹੇ ਹੁੰਦੇ ਹਨ ਅਤੇ ਸਾਡੇ ਮਨ ਵਿੱਚ ਸ਼ਾਂਤੀ ਹੁੰਦੀ ਹੈ। ਫਿਰ ਸੰਗਤ ਜੀ ਸਾਡੀ ਜ਼ਿੰਦਗੀ ਵਿੱਚ ਇੱਕ ਪਲ ਹੀ ਤਬਦੀਲੀ ਆ ਜਾਂਦੀ ਹੈ। ਸਾਡੇ ਘਰ ਵਿੱਚ ਪੈਸੇ ਦੀ ਤੰਗੀ ਆ ਜਾਂਦੀ ਹੈ, ਸਾਡੇ ਘਰ ਵਿੱਚ ਪੈਸਾ ਆਉਂਦਾ ਹੈ ਪਰ ਟਿਕਦਾ ਨਹੀਂ ਹੈ। ਸਾਡੇ ਕੰਮਾਂ ਵਿੱਚ ਅੜਚਣਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਹਨ, ਘਰ ਦੇ ਵਿੱਚ ਬਿਮਾਰੀ ਆ ਜਾਂਦੀ ਹੈ ਅਤੇ ਫਿਰ ਘਰ ਵਿੱਚ ਸੁੱਖ ਦਾ ਮਾਹੌਲ ਨਹੀਂ ਬਣਦਾ। ਸੰਗਤ ਜੀ, ਬਹੁਤ ਸਾਰੇ ਘਰਾਂ ਦੇ ਵਿੱਚ ਇਹ ਸਮੱਸਿਆ ਆਮ ਬਣੀ ਹੈ, ਜਿੱਥੇ ਪੈਸੇ ਦੀ ਤੰਗੀ, ਬਿਮਾਰੀ ਦੀ ਪਰੇਸ਼ਾਨੀ ਤੇ ਹੋਰ ਕਈ ਸਮੱਸਿਆਵਾਂ ਬਣੀਆਂ ਹੋਈਆਂ ਹਨ। ਘਰ ਦੇ ਵਿੱਚ ਬਿਨਾਂ ਵਜ੍ਹਾ ਹੀ ਝਗੜੇ ਹੁੰਦੇ ਹਨ, ਘਰ ਵਿੱਚ ਅਸ਼ਾਂਤੀ ਬਣੀ ਰਹਿੰਦੀ ਹੈ। ਤਾਂ ਸੰਗਤ ਜੀ ਇਸ ਪਿੱਛੇ ਕਈ ਕਾਰਨ ਹੋ ਸਕਦੇ ਹਨ। ਸਭ ਤੋਂ ਵੱਡਾ ਕਾਰਨ ਕਿ ਸਾਡੇ ਘਰ ਵਿੱਚ ਨਕਾਰਾਤਮਕ ਸ਼ਕਤੀ ਦਾ ਵਾਸ ਹੋਣਾ। ਸਾਡੇ ਘਰ ਵਿੱਚ ਦੋ ਪ੍ਰਕਾਰ ਦੀ ਸ਼ਕਤੀ ਹੁੰਦੀ ਹੈ, ਇੱਕ ਚੰਗੀ ਸ਼ਕਤੀ, ਇੱਕ ਮਾੜੀ ਸ਼ਕਤੀ, ਜੋ ਕਿ gurbani ਦਾ ਜਾਪ ਕਰਨ ਦੇ ਨਾਲ, ਸੇਵਾ ਕਰਨ ਦੇ ਨਾਲ ਅਤੇ ਚੰਗੇ ਕੰਮ ਕਰਨ ਦੇ ਨਾਲ ਸਾਡੇ ਘਰ ਵਿੱਚ ਵਾਸ ਕਰਦੀ ਹੈ। ਪਰ ਸੰਗਤ ਜੀ, ਕਈ ਵਾਰ ਅਸੀਂ ਆਪਣੀ ਜ਼ਿੰਦਗੀ ਵਿੱਚ ਕੁਝ ਅਜਿਹੀਆਂ ਗਲਤੀਆਂ ਕਰ ਬੈਠਦੇ ਹਾਂ ਜਿਸ ਕਾਰਨ ਸਾਡੇ ਘਰ ਵਿੱਚ ਮਾੜੀਆਂ ਸ਼ਕਤੀਆਂ ਦਾ ਪਹਿਰਾ ਬਣ ਜਾਂਦਾ ਹੈ, ਸਾਡੇ ਘਰ ਵਿੱਚ ਮਾੜੀਆਂ ਸ਼ਕਤੀਆਂ ਦਾ ਵਾਸ ਹੋ ਜਾਂਦਾ ਹੈ ਅਤੇ ਫਿਰ ਸਾਧ ਸੰਗਤ ਜੀ ਸਾਡੀ ਜ਼ਿੰਦਗੀ ਵਿੱਚ, ਸਾਡੇ ਪਰਿਵਾਰ ਦੇ ਵਿੱਚ ਪਰੇਸ਼ਾਨੀ ਆਉਣ ਲੱਗ ਜਾਂਦੀ ਹੈ। ਅੱਜ ਫਿਰ ਗੱਲ ਕਰਾਂਗੇ ਕਿ ਕਿਹੜੀਆਂ ਪੰਜ ਚੀਜ਼ਾਂ ਅਸੀਂ ਕਿਸੇ ਹੋਰ ਨੂੰ ਨਹੀਂ ਦੇਣੀਆਂ, ਚਾਹੇ ਸੰਗਤ ਜੀ ਸਾਡਾ ਆਂਢ ਗੁਆਂਢ ਹੋਵੇ, ਪਰ ਫਿਰ ਵੀ ਅਸੀਂ ਇਹ ਪੰਜ ਚੀਜ਼ਾਂ ਕਿਸੇ ਹੋਰ ਨੂੰ ਦੇਣ ਤੋਂ ਪਰਹੇਜ਼ ਕਰਨਾ ਹੈ। ਕਿਉਂਕਿ ਸੰਗਤ ਜੀ ਗੁਰਮਤਿ ਅਤੇ ਪੁਰਖਿਆਂ ਦੀ ਸਮਝ, ਵੱਡੇ ਵਡੇਰਿਆਂ ਦੀ ਸਮਝ ਸਾਨੂੰ ਇਹ ਸਮਝ ਆਉਂਦੀ ਹੈ ਕਿ ਸਾਡਾ ਘਰ ਸਿਰਫ ਇੱਟਾਂ ਦਾ ਬਣੀ ਹੋਈ ਬਣਤਰ ਨਹੀਂ ਹੁੰਦਾ, ਸਾਡਾ ਘਰ ਸਾਡੇ ਰਹਿਣ ਦਾ ਸਥਾਨ ਹੁੰਦਾ ਹੈ, ਜਿੱਥੇ ਅਸੀਂ ਬੈਠ ਕੇ ਪਰਮਾਤਮਾ ਨੂੰ ਯਾਦ ਕਰਦੇ ਹਾਂ, ਜਿੱਥੇ ਬੈਠ ਕੇ ਅਸੀਂ ਜ਼ਿੰਦਗੀ ਦੇ ਫੈਸਲੇ ਕਰਦੇ ਹਾਂ। ਸਾਡੇ ਘਰ ਵਿੱਚ ਸਾਡੀ ਇੱਕ ਊਰਜਾ ਬਣੀ ਹੁੰਦੀ ਹੈ, ਉਹੀ ਊਰਜਾ ਸਾਡੇ ਸਰੀਰ ਉੱਪਰ, ਸਾਡੇ ਮਨ ਉੱਪਰ ਸੰਗਤ ਜੀ, ਉਹੀ ਊਰਜਾ ਸਾਡੇ ਸਰੀਰ ਉੱਪਰ, ਸਾਡੇ ਮਨ ਉੱਪਰ, ਸਾਡੀ ਜ਼ਿੰਦਗੀ ਵਿੱਚ ਆਉਣ ਵਾਲੇ ਦੁੱਖਾਂ ਸੁੱਖਾਂ ਉੱਪਰ ਬੜਾ ਪ੍ਰਭਾਵ ਪਾਉਂਦੀ ਹੈ। ਇਹ ਪੰਜ ਚੀਜ਼ਾਂ ਅਸੀਂ ਭੁੱਲ ਕੇ ਵੀ ਕਿਸੇ ਨੂੰ ਨਹੀਂ ਦੇਣੀਆਂ। ਤਾਂ ਆਓ ਗੱਲ ਕਰਦੇ ਹਾਂ ਪਹਿਲੀ ਚੀਜ਼ ਬਾਰੇ। ਸਾਧ ਸੰਗਤ ਜੀ, ਸਭ ਤੋਂ ਪਹਿਲੀ ਚੀਜ਼ ਹੈ ਕਿ ਤੁਸੀਂ ਆਪਣੇ ਭਵਿੱਖ ਦੇ ਫੈਸਲੇ ਕਦੇ ਵੀ ਕਿਸੇ ਨੂੰ ਨਹੀਂ ਦੇਣੇ। ਕਹਿਣ ਤੋਂ ਭਾਵ ਕਿ ਜੋ ਵੀ ਕੰਮ ਤੁਸੀਂ ਭਵਿੱਖ ਵਿੱਚ ਕਰਨਾ ਚਾਹੁੰਦੇ ਹੋ, ਉਸ ਦੀ ਜਾਣਕਾਰੀ ਤੁਸੀਂ ਕਦੇ ਵੀ ਕਿਸੇ ਨੂੰ ਨਹੀਂ ਦੇਣੀ, ਕਿਉਂਕਿ ਸੰਗਤ ਜੀ, ਸਾਡੇ ਘਰ ਦੀ ਸਭ ਤੋਂ ਵੱਡੀ ਚੀਜ਼, ਸਭ ਤੋਂ ਨਾਜ਼ੁਕ ਚੀਜ਼ ਸਾਡੀ ਜ਼ਿੰਦਗੀ ਦੇ ਫੈਸਲੇ ਹੁੰਦੇ ਹਨ। ਚਾਹੇ ਤੁਸੀਂ ਨਵਾਂ ਕਾਰੋਬਾਰ ਸ਼ੁਰੂ ਕਰਨਾ ਹੈ, ਤੁਸੀਂ ਬੱਚਿਆਂ ਦਾ ਵਿਆਹ ਤੈਅ ਕਰਨਾ ਹੈ, ਤੁਸੀਂ ਨਵਾਂ ਘਰ ਬਣਾਉਣਾ ਹੈ, ਨਵੀਂ ਨੌਕਰੀ, ਨਵਾਂ ਧੰਦਾ ਜਾਂ ਫਿਰ ਸੰਗਤ ਜੀ ਵਿਦੇਸ਼ ਜਾਣਾ ਹੋਵੇ, ਭਾਵ ਕਿ ਹਰ ਇੱਕ ਘਰ ਦੀ ਗੱਲ ਤੁਸੀਂ ਹਰ ਇੱਕ ਬੰਦੇ ਨਾਲ ਸਾਂਝੀ ਨਹੀਂ ਕਰਨੀ, ਕਿਉਂਕਿ ਸੰਗਤ ਜੀ, ਜੇਕਰ ਇੱਦਾਂ ਅਸੀਂ ਕਰਦੇ ਹਾਂ ਤਾਂ ਸਾਡੀ ਜ਼ਿੰਦਗੀ ਵਿੱਚ ਬੜੀ ਪਰੇਸ਼ਾਨੀ ਆਉਂਦੀ ਹੈ। ਇਹ ਸਾਰੇ ਫੈਸਲੇ ਸਾਡੇ ਘਰ ਦੀ ਜੜ੍ਹ ਨੂੰ ਮਜ਼ਬੂਤ ਕਰਦੇ ਹਨ। ਇਹ ਸਾਡੇ ਘਰ ਵਿੱਚ ਤਰੱਕੀ ਦੇ ਬੀਜ ਵਾਂਗ ਕੰਮ ਕਰਦੇ ਹਨ। ਪਰ ਜਦੋਂ ਅਸੀਂ ਆਪਣੀ ਹਰ ਇੱਕ ਗੱਲ ਨੂੰ ਦੂਸਰੇ ਵਿਅਕਤੀ ਨੂੰ ਦੱਸਣ ਲੱਗ ਜਾਂਦੇ ਹਾਂ, ਸਾਡੇ ਘਰ ਵਿੱਚ ਪਰੇਸ਼ਾਨੀ ਆਉਣੀ, ਸਾਡੀ ਬਰਕਤ ਦੇ ਵਿੱਚ ਰੁਕਾਵਟ ਆਉਣੀ ਸ਼ੁਰੂ ਹੋ ਜਾਂਦੀ ਹੈ। ਕਿਉਂਕਿ ਸੰਗਤ ਜੀ, ਹਰ ਇੱਕ ਇਨਸਾਨ ਸਾਡੇ ਬਾਰੇ ਚੰਗਾ ਨਹੀਂ ਸੋਚਦਾ। ਸਾਡੀ ਕਿਸੇ ਨਾਲ ਰਿਸ਼ਤੇਦਾਰੀ ਹੋ ਸਕਦੀ ਹੈ, ਦੋਸਤੀ ਹੋ ਸਕਦੀ ਹੈ, ਪਰ ਫਿਰ ਵੀ ਅੱਜ ਦੇ ਜ਼ਮਾਨੇ ਵਿੱਚ ਆਪਣੇ ਘਰ ਦਾ, ਆਪਣੀ ਜ਼ਿੰਦਗੀ ਦਾ ਹਰ ਇੱਕ ਭੇਦ ਦੂਸਰੇ ਵਿਅਕਤੀ ਨੂੰ ਦੇਣਾ ਚੰਗਾ ਨਹੀਂ ਹੁੰਦਾ, ਕਿਉਂਕਿ ਇਸ ਨਾਲ ਬੁਰੀ ਨਜ਼ਰ, ਮਾੜੀ ਨਜ਼ਰ ਲੱਗ ਸਕਦੀ ਹੈ। ਬਹੁਤ ਸਾਰੇ ਲੋਕ ਇਹਨਾਂ ਚੀਜ਼ਾਂ ਉੱਪਰ ਵਿਸ਼ਵਾਸ ਨਹੀਂ ਕਰਦੇ, ਪਰ ਫਿਰ ਵੀ ਇਹਨਾਂ ਚੀਜ਼ਾਂ ਦਾ ਸਾਡੀ ਜ਼ਿੰਦਗੀ ਉੱਪਰ ਬੜਾ ਪ੍ਰਭਾਵ ਪੈਂਦਾ ਹੈ। ਤਾਂ ਸੰਗਤ ਜੀ, ਇਹ ਸਭ ਤੋਂ ਵੱਡਾ ਕਾਰਨ ਹੁੰਦਾ ਹੈ ਕਿ ਸਾਡੇ ਕਾਰੋਬਾਰ ਵਿੱਚ ਸਾਨੂੰ ਘਾਟਾ ਪੈ ਜਾਂਦਾ ਹੈ, ਵਿਆਹ ਦੀ ਗੱਲ ਵਿੱਚ ਸਮੱਸਿਆ ਆ ਜਾਂਦੀ ਹੈ, ਹੋਰ ਕਈ ਪ੍ਰਕਾਰ ਦੇ ਕੰਮਾਂ ਵਿੱਚ ਰੁਕਾਵਟ ਆ ਜਾਂਦੀ ਹੈ, ਘਰ ਵਿੱਚ ਬਿਮਾਰੀ ਆ ਜਾਂਦੀ ਹੈ। ਕਿਉਂਕਿ ਸਾਡੇ ਵੱਡੇ ਵਡੇਰੇ, ਸਾਡੇ ਬਜ਼ੁਰਗ ਸਾਨੂੰ ਇਹੀ ਦੱਸਦੇ ਸਨ ਕਿ ਘਰ ਦੇ ਭੇਦ ਕਦੇ ਵੀ ਕਿਸੇ ਨੂੰ ਨਹੀਂ ਦੱਸਣੇ ਚਾਹੀਦੇ, ਚਾਹੇ ਤੁਹਾਡਾ ਕੋਈ ਕਿੰਨਾ ਵੀ ਨੇੜੇ ਹੋਵੇ। ਕਿਉਂਕਿ ਸੰਗਤ ਜੀ, ਆਪਣੇ ਭੇਦ, ਆਪਣੇ ਭਵਿੱਖ ਦੇ ਫੈਸਲੇ ਦੱਸਣ ਨਾਲ ਈਰਖਾ ਵੱਧ ਜਾਂਦੀ ਹੈ। ਜਿਸ ਜਗ੍ਹਾ 'ਤੇ ਈਰਖਾ ਵੱਧ ਜਾਵੇ, ਉਹਨਾਂ ਕੰਮਾਂ ਵਿੱਚ ਰੁਕਾਵਟ ਪੈਣੀ ਸ਼ੁਰੂ ਹੋ ਜਾਂਦੀ ਹੈ। ਪਰ ਫਿਰ ਵੀ ਤੁਸੀਂ ਆਪਣੀ ਗੱਲਬਾਤ ਨੂੰ ਸਿਰਫ ਆਪਣੇ ਵਿੱਚ ਅਤੇ ਆਪਣੇ ਪਰਮਾਤਮਾ ਦੇ ਵਿੱਚ ਹੀ ਰੱਖਣਾ ਹੈ। ਜੇਕਰ ਤੁਹਾਡੇ ਮਨ ਵਿੱਚ ਕੋਈ ਗੱਲ ਉੱਠਦੀ ਹੈ, ਤੁਸੀਂ ਕੋਈ ਗੱਲ ਕਿਸੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ, ਤੇ ਅੱਜ ਦੇ ਜ਼ਮਾਨੇ ਵਿੱਚ ਤੁਸੀਂ ਹਰ ਇੱਕ ਗੱਲ ਪਰਮ ਪਿਤਾ ਪਰਮਾਤਮਾ ਨਾਲ ਸਾਂਝੀ ਕਰਨੀ ਹੈ। ਕਿਉਂਕਿ ਸੰਗਤ ਜੀ, ਜਦੋਂ ਅਸੀਂ ਸਤਿਗੁਰ ਸੱਚੇ ਪਾਤਸ਼ਾਹ ਅੱਗੇ ਆਪਣੀ ਗੱਲ ਰੱਖਦੇ ਹਾਂ, ਸਤਿਗੁਰ ਸੱਚੇ ਪਾਤਸ਼ਾਹ ਹੀ ਸਾਡਾ ਚੰਗਾ ਸੋਚਦੇ ਹਨ। ਜਦੋਂ ਅਸੀਂ ਆਪਣੇ ਭੇਦ ਨੂੰ ਦੁਨੀਆਂਦਾਰੀ ਵਿੱਚ ਲੈ ਕੇ ਆਉਂਦੇ ਹਾਂ ਤਾਂ ਸੰਗਤ ਜੀ, ਕਿਤੇ ਨਾ ਕਿਤੇ ਇਹਦਾ ਬਹੁਤ ਮਾੜਾ ਅਸਰ ਪੈਂਦਾ ਹੈ। ਤੁਸੀਂ ਆਪਣੇ ਭਵਿੱਖ ਦੇ ਫੈਸਲੇ ਹਰ ਇੱਕ ਦੇ ਨਾਲ ਸਾਂਝੇ ਨਹੀਂ ਕਰਨੇ। ਹੁਣ ਗੱਲ ਕਰਦੇ ਹਾਂ ਦੂਸਰੀ ਚੀਜ਼ ਦੇ ਬਾਰੇ, ਉਹ ਹੈ ਆਪਣੇ ਘਰ ਦੇ ਬਰਤਨ ਜਾਂ ਜਿਨ੍ਹਾਂ ਬਰਤਨਾਂ ਵਿੱਚ ਅਸੀਂ ਭੋਜਨ ਛਕਦੇ ਹਾਂ, ਜਿਨ੍ਹਾਂ ਬਰਤਨਾਂ ਵਿੱਚ ਅਸੀਂ ਪ੍ਰਸ਼ਾਦਾ ਛਕਦੇ ਹਾਂ, ਉਹ ਅਸੀਂ ਕਿਸੇ ਨਾਲ ਵੀ ਸਾਂਝੇ ਨਹੀਂ ਕਰਨੇ। ਸਾਧ ਸੰਗਤ ਜੀ, ਘਰ ਦਾ ਬਰਤਨ, ਘਰ ਦਾ ਲੋਹਾ, ਇਹ ਕੋਈ ਸਧਾਰਨ ਚੀਜ਼ ਨਹੀਂ ਹੁੰਦੀ। ਇਹ ਤਾਂ ਤਾਕਤ ਘਰ ਦੀ ਜੜ੍ਹ ਹੁੰਦੀ ਹੈ। ਇਹਨਾਂ ਚੀਜ਼ਾਂ ਵਿੱਚ ਹੀ ਘਰ ਦੀ ਪੂਰੀ ਊਰਜਾ ਸਮਾਈ ਹੁੰਦੀ ਹੈ। ਜਦੋਂ ਤੁਸੀਂ ਘਰ ਵਿੱਚ ਪਹਿਲੀ ਵਾਰ ਬਰਤਨ ਲੈ ਕੇ ਆਉਂਦੇ ਹੋ, ਉਹਨਾਂ ਬਰਤਨਾਂ ਵਿੱਚ ਪ੍ਰਸ਼ਾਦਾ ਪਾਣੀ ਤਿਆਰ ਕਰਦੇ ਹੋ, ਉਸ ਵਿੱਚ ਤੁਹਾਡੀ ਮਿਹਨਤ, ਤੁਹਾਡੀ ਬਰਕਤ, ਤੁਹਾਡੀ ਅਰਦਾਸ, ਤੁਹਾਡੇ ਪਰਿਵਾਰ ਦੀ ਖੁਸ਼ੀ ਸਮਾਈ ਹੁੰਦੀ ਹੈ। ਲੋਹੇ ਦੀ ਚੀਜ਼, ਚਾਹੇ ਤਵਾ ਹੋਵੇ, ਕੜਾਹੀ ਹੋਵੇ, ਚਾਹੇ ਚਮਚਾ ਹੋਵੇ, ਕੋਈ ਵੀ ਲੋਹੇ ਦਾ ਸਮਾਨ ਸਾਡੇ ਘਰ ਦੀ ਮਜ਼ਬੂਤੀ ਨੂੰ ਦਰਸਾਉਂਦਾ ਹੈ, ਘਰ ਨੂੰ ਬਾਹਰੀ ਤਾਕਤਾਂ ਤੋਂ ਬਚਾਉਂਦਾ ਹੈ, ਮਾੜੀ ਨਜ਼ਰ ਅਤੇ ਜੋ ਵੀ ਸਾਡੇ ਘਰ ਵਿੱਚ ਪਰੇਸ਼ਾਨੀ ਆਉਣੀ ਹੁੰਦੀ ਹੈ ਉਸ ਨੂੰ ਰੋਕਦਾ ਹੈ। ਕਿਉਂਕਿ ਸੰਗਤ ਜੀ, ਸਾਡੇ ਬਜ਼ੁਰਗਾਂ ਨੇ ਇਸ ਦਾ ਵੀ ਮਹੱਤਵ ਸਾਨੂੰ ਦੱਸਿਆ ਹੈ ਕਿ ਘਰ ਦਾ ਪੁਰਾਣਾ ਬਰਤਨ ਜਾਂ ਘਰ ਵਿੱਚ ਇਸਤੇਮਾਲ ਹੋਣ ਵਾਲਾ ਬਰਤਨ, ਇਹਦਾ ਸੰਬੰਧ ਵੀ ਸਾਡੇ ਘਰ ਦੀ ਬਰਕਤ ਨਾਲ ਹੁੰਦਾ ਹੈ ਅਤੇ ਜਦੋਂ ਅਸੀਂ ਆਪਣੇ ਘਰ ਦੀ ਇਸ ਬਰਕਤ ਨੂੰ ਕਿਸੇ ਹੋਰ ਨਾਲ ਸਾਂਝਾ ਕਰ ਦਿੰਦੇ ਹਾਂ, ਕਿਵੇਂ ਨਾ ਕਿਵੇਂ ਸਾਡੇ ਘਰ ਦੀ ਬਰਕਤ ਵਿੱਚ ਰੁਕਾਵਟ ਆਉਣ ਲੱਗ ਜਾਂਦੀ ਹੈ। ਸੰਗਤ ਜੀ, ਪੁਰਾਣੇ ਵੱਡੇ ਬਜ਼ੁਰਗ ਇੰਨੇ ਸਖਤ ਸਨ ਕਿ ਉਹ ਆਪਣੇ ਘਰ ਦਾ ਬਰਤਨ ਕਦੇ ਵੀ ਕਿਸੇ ਨਾਲ ਸਾਂਝਾ ਨਹੀਂ ਕਰਦੇ, ਕਿਉਂਕਿ ਇਸ ਨਾਲ ਘਰ ਦੀ ਊਰਜਾ ਕਮਜ਼ੋਰ ਹੋ ਜਾਂਦੀ ਹੈ। ਕਿ ਤੁਸੀਂ ਕੋਈ ਨਵਾਂ ਬਰਤਨ ਉਸਨੂੰ ਦੇਵੋ, ਪਰ ਸੰਗਤ ਜੀ, ਜਿਸ ਬਰਤਨ ਵਿੱਚ ਤੁਸੀਂ ਪ੍ਰਸ਼ਾਦਾ ਪਾਣੀ ਤਿਆਰ ਕਰਦੇ ਹੋ, ਜਿਸ ਬਰਤਨ ਵਿੱਚ ਤੁਹਾਡੇ ਘਰ ਦੀ ਊਰਜਾ ਸਮਾਈ ਹੈ, ਉਹ ਬਰਤਨ ਤੁਸੀਂ ਭੁੱਲ ਕੇ ਵੀ ਕਿਸੇ ਨੂੰ ਨਹੀਂ ਦੇਣਾ। ਸਾਧ ਸੰਗਤ ਜੀ, ਇਸ ਗੱਲ ਦਾ ਖਿਆਲ ਰੱਖਣਾ ਹੈ ਕਿ ਆਪਣੇ ਘਰ ਦਾ ਬਰਤਨ ਕਦੇ ਕਿਸੇ ਨੂੰ ਨਹੀਂ ਦੇਣਾ। ਤੀਸਰੀ ਚੀਜ਼ ਜੋ ਅਸੀਂ ਕਿਸੇ ਨਾਲ ਸਾਂਝੀ ਨਹੀਂ ਕਰਨੀ, ਉਹ ਆਪਣੇ ਘਰ ਦਾ ਨਮਕ ਜਾਂ ਆਪਣੇ ਘਰ ਦਾ ਲੂਣ। ਘਰ ਦਾ ਨਮਕ ਇੱਕ ਰਸੋਈ ਵਿੱਚ ਵਰਤਿਆ ਜਾਣ ਵਾਲਾ ਮਸਾਲਾ ਨਹੀਂ ਹੁੰਦਾ। ਇਹਦਾ ਸੰਬੰਧ ਘਰ ਦੀ ਸ਼ਾਂਤੀ, ਘਰ ਦੀ ਸਿਹਤ, ਸਾਡੇ ਪਰਿਵਾਰ ਦੀ ਬਰਕਤ ਨਾਲ ਹੁੰਦਾ ਹੈ। ਕਿਉਂਕਿ ਪੁਰਾਣੇ ਵੱਡੇ ਵਡੇਰੇ ਇਹ ਦੱਸਦੇ ਹਨ ਕਿ ਨਮਕ ਦਾ ਸੰਬੰਧ ਸਾਡੇ ਘਰ ਦੀ ਬਰਕਤ ਨਾਲ ਹੁੰਦਾ ਹੈ। ਪਰ ਜੋ ਸਾਡੇ ਵੱਡੇ ਵਡੇਰੇ ਸਨ, ਉਹ ਇਸ ਗੱਲ ਦਾ ਬਹੁਤ ਪਰਹੇਜ਼ ਕਰਦੇ ਸਨ। ਉਹ ਆਪਣੇ ਘਰ ਦੀ ਹਰ ਇੱਕ ਚੀਜ਼, ਹਰ ਇੱਕ ਭੇਦ ਹਰ ਕਿਸੇ ਨਾਲ ਸਾਂਝਾ ਨਹੀਂ ਸੀ ਕਰਦੇ। ਸੋ ਸਾਧ ਸੰਗਤ ਜੀ, ਕਹਿਣ ਤੋਂ ਭਾਵ ਕਿ ਤੁਸੀਂ ਆਪਣੇ ਘਰ ਦਾ ਨਮਕ ਕਦੇ ਵੀ ਕਿਸੇ ਨਾਲ ਸਾਂਝਾ ਨਹੀਂ ਕਰਨਾ। ਸਾਡੇ ਘਰ ਦੇ ਵਿੱਚ ਪਈ ਹੋਈ ਹਰੇਕ ਵਸਤੂ ਦੀ ਇੱਕ ਵਿਸ਼ੇਸ਼ਤਾ ਹੁੰਦੀ ਹੈ, ਹਰ ਇੱਕ ਵਸਤੂ ਇੱਕ ਗੁਣ ਹੁੰਦਾ ਹੈ। ਜੋ ਸਾਡੀ ਰਸੋਈ ਹੁੰਦੀ ਹੈ, ਉਸ ਦਾ ਸੰਬੰਧ ਸਾਡੇ ਘਰ ਦੀ ਬਰਕਤ ਨਾਲ ਹੁੰਦਾ ਹੈ। ਜਦੋਂ ਅਸੀਂ ਆਪਣੇ ਘਰ ਦਾ ਨਮਕ ਕਿਸੇ ਨਾਲ ਸਾਂਝਾ ਕਰ ਲੈਂਦੇ ਹਾਂ, ਉਸ ਨਮਕ ਦਾ ਵੀ ਸੰਬੰਧ ਸਾਡੇ ਘਰ ਦੀ ਬਰਕਤ ਨਾਲ ਜੁੜਿਆ ਹੁੰਦਾ ਹੈ। ਸੋ ਅਸੀਂ ਆਪਣੇ ਘਰ ਦਾ ਨਮਕ ਕਿਸੇ ਨਾਲ ਸਾਂਝਾ ਨਹੀਂ ਕਰਨਾ। ਜਿਵੇਂ ਅਸੀਂ ਘਰ ਦੀ ਰਸੋਈ ਦਾ ਸਮਾਨ ਕਿਸੇ ਨਾਲ ਸਾਂਝਾ ਨਹੀਂ ਕਰਨਾ, ਆਪਣੇ ਘਰ ਦੇ ਬਰਤਨ ਕਿਸੇ ਨਾਲ ਸਾਂਝੇ ਨਹੀਂ ਕਰਨੇ, ਉਸੇ ਹੀ ਤਰ੍ਹਾਂ ਸਭ ਤੋਂ ਜ਼ਰੂਰੀ ਸਾਡੇ ਘਰ ਦਾ ਤੇਲ ਜਾਂ ਘਿਓ। ਇਹ ਤੇਲ ਘਿਓ ਅਸੀਂ ਖਾਣੇ ਵਿੱਚ ਪ੍ਰਸ਼ਾਦਾ ਪਾਣੀ ਤਿਆਰ ਕਰਨ ਵਿੱਚ ਇਸਤੇਮਾਲ ਕਰਦੇ ਹਾਂ। ਇਸੇ ਤੇਲ ਘਿਓ ਦਾ ਇਸਤੇਮਾਲ ਅਸੀਂ ਜੋਤ ਆਪਣੀ ਪਾਠ ਪੂਜਾ ਵਿੱਚ ਵੀ ਕਰਦੇ ਹਾਂ ਅਤੇ ਸੰਗਤ ਜੀ, ਜੋਤ ਦੀ ਲੋਅ ਦਾ ਸਿੱਧਾ ਸੰਬੰਧ ਸਾਡੇ ਘਰ ਦੀ ਸ਼ਾਂਤੀ ਨਾਲ ਹੁੰਦਾ ਹੈ। ਕਹਿਣ ਤੋਂ ਭਾਵ ਕਿ ਜਦੋਂ ਅਸੀਂ ਆਪਣੇ ਘਰ ਵਿੱਚ ਜੋਤ ਰੋਸ਼ਨ ਕਰਦੇ ਹਾਂ, ਇਹ ਜੋਤ ਰੋਸ਼ਨੀ ਦਾ ਪ੍ਰਤੀਕ ਹੁੰਦੀ ਹੈ ਅਤੇ ਸ਼ਾਂਤੀ ਦਾ ਪ੍ਰਤੀਕ ਹੁੰਦੀ ਹੈ ਅਤੇ ਸਾਡੇ ਘਰ ਦੀ ਜੋ ਵੀ ਊਰਜਾ ਹੁੰਦੀ ਹੈ, ਜੋ ਵੀ ਸਾਡੇ ਘਰ ਦੀ ਚੰਗੀ ਊਰਜਾ ਹੁੰਦੀ ਹੈ, ਉਹ ਘਰ ਦੀ ਜੋਤ ਨਾਲ ਜੁੜੀ ਹੁੰਦੀ ਹੈ। ਪਰ ਜਦੋਂ ਅਸੀਂ ਕਿਸੇ ਦੇ ਮੰਗਣ 'ਤੇ ਆਪਣੇ ਘਰ ਦਾ ਤੇਲ, ਆਪਣੇ ਘਰ ਦਾ ਘਿਓ ਕਿਸੇ ਨਾਲ ਸਾਂਝਾ ਕਰ ਦਿੰਦੇ ਹਾਂ, ਤਾਂ ਸੰਗਤ ਜੀ, ਇਸ ਨਾਲ ਸਾਡੇ ਘਰ ਦੀ ਚਮਕ ਬਾਹਰ ਚਲੀ ਜਾਂਦੀ ਹੈ। ਸਾਡੇ ਘਰ ਵਿੱਚ ਖੁਸ਼ੀਆਂ ਘੱਟ ਜਾਂਦੀਆਂ ਹਨ, ਘਰ ਦੀ ਜੋਤ ਕਮਜ਼ੋਰ ਹੋ ਜਾਂਦੀ ਹੈ। ਸਾਡੇ ਘਰ ਵਿੱਚ ਅਜਿਹਾ ਭਾਰ ਬਾਹਰ ਆ ਜਾਂਦਾ ਹੈ ਜੋ ਭਾਰ ਸਾਡੀ ਘਰ ਦੀ ਖੁਸ਼ੀ ਨੂੰ ਸਮਾਪਤ ਕਰ ਦਿੰਦਾ ਹੈ। ਸਾਡੇ ਕੰਮਾਂ ਵਿੱਚ ਰੁਕਾਵਟਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਹਨ। ਸਾਡੇ ਘਰ ਵਿੱਚ ਜੋ ਬਿਮਾਰੀ ਹੈ ਉਹ ਆਪਣਾ ਡੇਰਾ ਬਣਾ ਲੈਂਦੀ ਹੈ। ਸੰਗਤ ਜੀ, ਕਹਿਣ ਤੋਂ ਭਾਵ ਕਿ ਜੇਕਰ ਤੁਸੀਂ ਦਾਨ ਵੀ ਕਰਨਾ ਹੈ, ਸੇਵਾ ਵੀ ਕਰਨੀ ਹੈ, ਤਾਂ ਬਾਜ਼ਾਰ ਵਿੱਚੋਂ ਨਵਾਂ ਘਿਓ ਜਾਂ ਤੇਲ ਖਰੀਦ ਕੇ ਉਸ ਦੀ ਸੇਵਾ ਕਰ ਸਕਦੇ ਹੋ, ਉਸ ਦਾ ਦਾਨ ਕਰ ਸਕਦੇ ਹੋ, ਪਰ ਤੁਸੀਂ ਆਪਣੇ ਘਰ ਦਾ ਉਹ ਤੇਲ, ਘਿਓ ਜਾਂ ਰਸੋਈ ਦਾ ਸਮਾਨ ਕਦੇ ਵੀ ਸਾਂਝਾ ਨਹੀਂ ਕਰਨਾ ਜਿਹਦਾ ਇਸਤੇਮਾਲ ਤੁਸੀਂ ਪ੍ਰਸ਼ਾਦਾ ਪਾਣੀ ਤਿਆਰ ਕਰਨ ਵਿੱਚ ਕਰਦੇ ਹੋ, ਪਾਠ ਸਿਮਰਨ ਕਰਨ ਵਿੱਚ ਕਰਦੇ ਹੋ। ਸੰਗਤ ਜੀ, ਅਗਲੀ ਚੀਜ਼ ਜੋ ਅਸੀਂ ਕਿਸੇ ਨਾਲ ਸਾਂਝੀ ਨਹੀਂ ਕਰਨੀ, ਉਹ ਸਾਰੇ ਲੋਕ ਆਪਣੇ ਦੁੱਖਾਂ ਨੂੰ ਕਿਸੇ ਹੋਰ ਨਾਲ ਸਾਂਝਾ ਕਰਨ ਲੱਗ ਜਾਂਦੇ ਹਨ ਅਤੇ ਅਕਸਰ ਇਹ ਕਿਹਾ ਜਾਂਦਾ ਹੈ ਕਿ ਦੁੱਖ ਵੰਡਣ ਦੇ ਨਾਲ ਘੱਟ ਜਾਂਦਾ ਹੈ। ਪਰ ਸੰਗਤ ਜੀ, ਅੱਜ ਦੇ ਜ਼ਮਾਨੇ ਵਿੱਚ ਅਸੀਂ ਆਪਣਾ ਹਰ ਇੱਕ ਦੁੱਖ ਹਰ ਕਿਸੇ ਨਾਲ ਸਾਂਝਾ ਨਹੀਂ ਕਰ ਸਕਦੇ, ਕਿਉਂਕਿ ਸੰਗਤ ਜੀ, ਆਪਣੇ ਦੁੱਖ ਦਰਦ, ਆਪਣੀ ਚਿੰਤਾ ਦਾ ਭੇਦ ਕਿਸੇ ਹੋਰ ਦੇ ਸਾਹਮਣੇ ਜਦੋਂ ਅਸੀਂ ਬਿਆਨ ਕਰਦੇ ਹਾਂ ਤਾਂ ਸਾਡਾ ਫਾਇਦਾ ਹੋਣ ਦੀ ਬਜਾਏ ਨੁਕਸਾਨ ਹੋਣ ਲੱਗ ਜਾਂਦਾ ਹੈ। ਜੇਕਰ ਤੁਹਾਡੇ ਅੰਦਰ ਦਰਦ ਹੈ, ਤੁਹਾਡੀ ਜ਼ਿੰਦਗੀ ਵਿੱਚ ਦੁੱਖ ਹੈ, ਤਾਂ ਉਹ ਦੁੱਖ ਤੁਸੀਂ ਸਿਰਫ ਪਰਮ ਪਿਤਾ ਪਰਮਾਤਮਾ ਨਾਲ ਸਾਂਝਾ ਕਰੋ, ਸਤਿਗੁਰ ਸੱਚੇ ਪਾਤਸ਼ਾਹ ਨਾਲ ਸਾਂਝਾ ਕਰੋ। ਸਤਿਗੁਰ ਸੱਚੇ ਪਾਤਸ਼ਾਹ ਨਾਲ ਸਾਂਝਾ ਕਰਨਾ ਹੈ, ਕਿਉਂਕਿ ਸੰਗਤ ਜੀ, ਵਾਹਿਗੁਰੂ ਹੀ ਤੁਹਾਡੀ ਸਮੱਸਿਆ ਦਾ ਹੱਲ ਕਰ ਸਕਦੇ ਹਨ, ਉਹੀ ਤੁਹਾਡੇ ਦੁੱਖ ਨੂੰ ਚੰਗੀ ਤਰ੍ਹਾਂ ਸਮਝ ਸਕਦੇ ਹਨ। ਪਰ ਜੇਕਰ ਤੁਸੀਂ ਆਪਣੇ ਦੁੱਖਾਂ ਨੂੰ ਦੁਨਿਆਵੀ ਲੋਕਾਂ ਸਾਹਮਣੇ ਦੱਸਣਾ ਸ਼ੁਰੂ ਕਰ ਦੇਵੋਗੇ, ਤਾਂ ਸੰਗਤ ਜੀ ਉਹੀ ਲੋਕ ਤੁਹਾਡੇ ਦੁੱਖਾਂ ਦਾ ਫਾਇਦਾ ਚੁੱਕਣਾ ਸ਼ੁਰੂ ਕਰ ਦੇਣਗੇ। ਇਹ ਗੱਲ ਵੀ ਸਮਝਣ ਵਾਲੀ ਹੈ ਕਿ ਤੁਸੀਂ ਆਪਣੇ ਅੰਦਰਲੇ ਦਰਦ, ਆਪਣੀਆਂ ਪੀੜਾਂ, ਆਪਣੀਆਂ ਅਰਦਾਸਾਂ ਨੂੰ ਮਨ ਵਿੱਚ ਰੱਖਣਾ ਹੈ ਜਾਂ ਫਿਰ ਗੁਰੂ ਸਾਹਮਣੇ ਰੱਖਣਾ। ਸੰਗਤ ਜੀ, ਜਦੋਂ ਤੁਸੀਂ ਆਪਣੇ ਦੁੱਖ ਨੂੰ, ਆਪਣੀ ਅਰਦਾਸ ਨੂੰ ਸਿਰਫ ਗੁਰੂ ਸਾਹਿਬ ਸਤਿਗੁਰ ਸੱਚੇ ਪਾਤਸ਼ਾਹ ਨਾਲ ਸਾਂਝਾ ਕਰਦੇ ਹੋ, ਤੁਹਾਡੀ ਉਹ ਗੱਲ ਸਿਰਫ ਪਰਮਾਤਮਾ ਤੁਹਾਡੇ ਵਿਚਕਾਰ ਹੀ ਰਹਿ ਜਾਂਦੀ ਹੈ। ਕੋਈ ਦੁਨਿਆਵੀ ਚੀਜ਼ ਉਸ ਅਰਦਾਸ ਉੱਪਰ ਅਸਰ ਨਹੀਂ ਕਰ ਪਾਉਂਦੀ। ਤੁਹਾਡੇ ਘਰ ਵਿੱਚ ਵਾਹਿਗੁਰੂ ਦੀ ਕਿਰਪਾ ਸਦਾ ਬਣੀ ਰਹਿੰਦੀ ਹੈ। ਪਰਮਾਤਮਾ ਫਿਰ ਇੱਕ ਜ਼ਿੰਮੇਵਾਰੀ ਸਮਝ ਲੈਂਦੇ ਹਨ। ਫਿਰ ਸੰਗਤ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਇਹ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਮੇਰੇ ਇਸ ਬੱਚੇ ਨੇ ਮੇਰੇ ਨਾਲ ਆਪਣਾ ਦੁੱਖ ਸਾਂਝਾ ਕੀਤਾ ਤੇ ਆਪਣੀ ਜ਼ਿੰਦਗੀ ਦਾ ਫੈਸਲਾ ਮੇਰੇ ਨਾਲ ਸਾਂਝਾ ਕੀਤਾ ਤੇ ਦੁੱਖਾਂ ਨੂੰ ਦੂਰ ਕਰਨ ਦੀ ਜ਼ਿੰਮੇਵਾਰੀ ਹੁਣ ਮੇਰੀ ਹੈ। ਇਸ ਨੇ ਆਪਣੀ ਅਰਦਾਸ ਮੇਰੇ ਨਾਲ ਸਾਂਝੀ ਕੀਤੀ ਤਾਂ ਇਸ ਅਰਦਾਸ ਨੂੰ ਪੂਰਾ ਕਰਨ ਦੀ ਜ਼ਿੰਮੇਵਾਰੀ ਮੇਰੀ ਹੈ। ਕਿਉਂਕਿ ਸੰਗਤ ਜੀ, ਜਦੋਂ ਤੁਸੀਂ ਸਤਿਗੁਰ ਸੱਚੇ ਪਾਤਸ਼ਾਹ ਉੱਪਰ ਭਰੋਸਾ ਰੱਖ ਕੇ ਆਪਣੇ ਮਨ ਦੀ ਹਰ ਇੱਕ ਗੱਲ ਸਾਂਝੀ ਕਰਦੇ ਹੋ, ਤਾਂ ਫਿਰ ਸੰਗਤ ਜੀ ਤੁਹਾਡੀ ਜ਼ਿੰਦਗੀ ਦੇ ਦੁੱਖ ਸੁੱਖ ਦੀ ਜ਼ਿੰਮੇਵਾਰੀ ਪਰਮਾਤਮਾ ਦੀ ਬਣ ਜਾਂਦੀ ਹੈ। ਪਰਮਾਤਮਾ ਕਦੇ ਵੀ ਆਪਣੇ ਬੱਚੇ ਨੂੰ ਨਿਰਾਸ਼ ਨਹੀਂ ਕਰਦੇ। ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।